ਕੋਈ ਸਮਾਂ ਹੁੰਦਾ ਸੀ ਜਦੋਂ ਭਾਰਤੀ ਸਮਾਜ ਦੇ ਸੰਸਕਾਰਾਂ ਵਿੱਚ ਬਜ਼ੁਰਗਾਂ ਦੀ ਸੇਵਾ ਨੂੰ ਉੱਤਮ ਸੇਵਾ ਮੰਨਿਆ ਜਾਂਦਾ ਸੀ। ਸਮੇਂ ਨੇ ਕਰਵਟ ਲਈ ਤੇ ਸੰਸਕਾਰ ਧੁੰਦਲੇ ਹੁੰਦੇ ਚਲੇ ਗਏ। ਅੱਜ ਦਾ ਸਮਾਜ ਬਜ਼ੁਰਗਾਂ ਨਾਲ ਦੁਰਵਿਵਹਾਰ ਕਰਦਾ ਹੈ, ਉਹਨਾਂ ਨੂੰ ਅਣਗੌਲਿਆ ਕਰਦਾ ਹੈ, ਜਿਸ ਨੂੰ ਬਜ਼ੁਰਗਾਂ ਦਾ ਸੋਸ਼ਣ ਅਸੀਂ ਕਹਿ ਸਕਦੇ ਹਾਂ। ਆਖਿਰ ਕਿਉਂ ਹੁੰਦਾ ਇਹ ਸਭ? ਪਰਿਵਾਰਕ ਮੋਹ ਦੀਆਂ ਤੰਦਾਂ ਫਿੱਕੀਆਂ ਪੈ ਗਈਆਂ ਨੇ। ਪਦਾਰਥਵਾਦੀ ਯੁੱਗ ਦੇ ਲਾਲਚ ਸਾਡੇ ਤੇ ਹਾਵੀ ਹੋ ਗਏ ਨੇ। ਅਸੀਂ ਖੁਦਗਰਜ਼ ਹੋ ਗਏ ਹਾਂ।
ਮੈਨੂੰ ਬੇਹੱਦ ਦੁੱਖ ਹੁੰਦਾ ਹੈ ਕਿਉਂਕਿ ਆਪਣੇ ਔਰ ਪਰਾਏ 'ਚ ਕੀ ਹੈ? ਕਹਿੰਦੇ ਨੇ ਆਪਣਿਆਂ ਤੋਂ ਬਚੋ, ਇਸੇ ਲਈ ਕਹਿੰਦੇ ਨੇ ਬਚੋ। ਕਾਹਦੇ ਲਈ ਕਹਿੰਦੇ ਨੇ? ਕਾਹਦੇ ਲਈ ਲਿਖਿਆ ਹੁੰਦਾ ਆਪਣਿਆਂ ਤੋਂ ਬਚੋ? ਜੇ ਆਪਣਿਆਂ ਨੇ ਕੰਮ ਹੀ ਨਹੀਂ ਆਉਣਾ ਤੇ ਉਹ ਆਪਣੇ ਕੀ, ਉਹ ਗਹਿਣੇ ਨੂੰ ਕੀ ਕਰਨਾ ਜਿਹੜਾ ਕੰਨਾਂ ਨੂੰ ਖਾਂਦਾ ਫਿਰਦਾ? ਕਿਲੋ ਕਿਲੋ ਤੇ ਥੋੜ੍ਹਾ ਸੋਨਾ ਪਾ ਲੈਣਾ ਕਿਸੇ ਨੇ।